ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ, ਤੂੰ ਮੇਰਾ ਠਾਕੁਰ ਹਮ ਤੇਰੇ ਦਵਾਰੇ। ਤੂੰ ਮੇਰਾ ਕਰਤਾ ਹਉ ਸੇਵਕ ਤੇਰਾ, ਸਰਣ ਗਹੀ ਪ੍ਰਭ ਗੁਣੀ ਗਹੇ ਰਹਾਉ। ਤੂੰ ਮੇਰਾ ਜੀਵਨ ਤੂੰ ਆਧਾਰ, ਤੁਝੈ ਪੇਖ ਬਿਗਸੈ ਕਉ ਲਾਰ। ਤੂੰ ਮੇਰੀ ਗਤ ਪਤ ਤੂੰ ਪਰਵਾਨ, ਤੂੰ ਸਮਰੱਥ ਮੈਂ ਤੇਰਾ ਤਾਣ। ਅਨਦਿਨ ਜਪਾਉ ਨਾਮ ਗੁਣ ਤਾਸ, ਨਾਨਕ ਕੀ ਪ੍ਰਭ ਪਹਿ ਅਰਦਾਸ। ਅਨਦਿਨ ਜਪਾਉ ਨਾਮ ਗੁਣ ਤਾਸ, ਨਾਨਕ ਕੀ ਪ੍ਰਭ ਪਹਿ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਛ ਹੋ ਨਹੀਂ, ਕਛ ਅਹੇ ਨ ਮੋਰਾ। ਅਵਸਰ ਲੱਜਾ ਰਖ ਲਿਓ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਇ ਤੇਹਾ ਹਉ ਕਰੀ ਵਖਿਆ।
ਸੋ ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕਰਕੇ ਨਿਵਾਜਿਆ, ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਵੀ ਬਖਸ਼ਿਸ਼ ਕਰਦੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਹਿੰਦੇ ਅੰਮ੍ਰਿਤ ਵੇਲੇ ਦੀ ਕੀਤੀ ਵਡਿਆਈ, ਉਸ ਦੀ ਸਿਫਤ ਸ਼ਲਾਘਾ ਬਿਰਥੀ ਨਹੀਂ ਜਾਂਦੀ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਕਿਸ ਤਰ੍ਹਾਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ, ਕਿਸ ਤਰ੍ਹਾਂ ਉਹਨੂੰ ਮੰਗਣਾ। ਦਾਤਾਂ ਨਹੀਂ ਮੰਗਣੀਆਂ, ਦਾਤਾਂ ਤਾਂ ਅਸੀਂ ਰੋਜ਼ਾਨਾ ਮੰਗਦੇ ਹਾਂ, ਸ਼ਰਤਾਂ ਵੀ ਰੋਜ਼ਾਨਾ ਰੱਖਦੇ ਹਾਂ, ਸੌਦੇ ਵੀ ਰੋਜ਼ਾਨਾ ਗੁਰੂ ਨਾਨਕ ਨਾਲ ਕਰਦੇ ਹਾਂ, ਪਰ ਗੁਰੂ ਨਾਨਕ ਕਿਵੇਂ ਮੰਗਣਾ ਹੈ, ਉਹ ਅਕਾਲ ਪੁਰਖ ਦਾ ਦੀਦਾਰਾ ਕਿਵੇਂ ਮੰਗਣਾ ਹੈ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਾਨੂੰ ਇਹ ਸੋਝ ਦੇ ਕੇ ਸਤਿਗੁਰੂ ਸਤ ਸਿਆਣਾ ਪਤਵੰਤਾ ਬਣਾਉਣਾ ਕਰਦੇ ਨੇ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਲੜੀਵਾਰ ਦਾ ਚੁਹੱਤਰ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਨਵਾਸੀ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਤੂੰ ਮੇਰਾ ਕਰਤਾ ਹਉ ਸੇਵਕ ਤੇਰਾ। ਤੂੰ ਮੇਰਾ ਕਰਤਾ, ਜਿਹਨੂੰ ਆਪਾਂ ਆਰੰਭਤਾ ਚ ਬਾਣੀ ਦੇ ਪੜ੍ਹਦੇ ਹਾਂ ਨਾ, ਕਰਤਾ ਪੁਰਖ ਨਿਰਭਉ ਨਿਰਵੈਰ, ਕਰਨ ਕਰਾਵਣ ਹਾਰ ਸੁਆਮੀ, ਖੇਲੇ ਬਿਗਸੈ ਅੰਤਰ ਜਾਮੀ। ਕਹਿੰਦੇ ਜੋ ਕੁਝ ਕਾਇਨਾਤ ਵਿੱਚ ਵਾਪਰ ਰਿਹਾ, ਹੋ ਰਿਹਾ ਹੈ, ਨਿਰਗੁਣ ਸਰਗੁਣ ਰੂਪਾਂ ਵਿੱਚ ਆਪ ਕਰਨ ਵਾਲਾ ਤੇ ਕਰਾਉਣ ਵਾਲਾ ਹੈ। ਕਾਰਨ ਕਰਤਾ ਵਸ ਹੈ, ਜਿਨ ਕਲ ਰੱਖੀ ਧਾਰ, ਉਹਦੇ ਵਸ ਹੈ। ਕਹਿੰਦੇ ਭਾਈ ਤੂੰ ਮੇਰਾ ਕਰਤਾ, ਮੇਰੇ ਅਟਕੇ ਕਾਰਜ ਰਾਸ ਕਰਨ ਵਾਲਾ ਵੀ ਤੂੰ ਹੈ, ਮੈਨੂੰ ਸੇਧ ਦੇਣ ਵਾਲਾ ਕਰਤਾ ਪੁਰਖ ਵੀ ਤੂੰ ਹੈ। ਕਰਤਾ ਪੁਰਖ ਕਿਉਂ ਕਿਹਾ ਹੈ? ਕਿਉਂਕਿ ਇਸ ਜਗ ਮੈਂ ਏਕ ਪੁਰਖ ਹੈ, ਹੋਰ ਸਗਰੀ ਨਾਰ ਸਬਾਈ। ਪੁਰਖ ਇੱਕ ਪ੍ਰਮਾਤਮਾ ਹੈ ਜਿਹਦੇ ਤੇ ਮਾਇਆ ਨਹੀਂ ਵਿਆਪਦੀ। ਨਹੀਂ ਤਾਂ ਅਸੀਂ ਸਾਰੀਆਂ ਜੀਵ ਰੂਪੀ ਇਸਤਰੀਆਂ ਹਾਂ ਮਨ ਕਰਕੇ, ਜਿਨ੍ਹਾਂ ਤੇ ਮਾਇਆ ਵੀ ਵਿਆਪਦੀ ਹੈ, ਦੁੱਖ ਰੋਗ ਵੀ ਵਿਆਪਦਾ ਹੈ, ਕਹਿ ਲਈਏ ਭੁੱਖ ਸੰਤਾਪ ਵੀ ਵਿਆਪਣਾ ਕਰਦਾ ਹੈ। ਪਰ ਇੱਕੋ ਪ੍ਰਮਾਤਮਾ ਹੈ ਜਿਹਨੂੰ ਕਿਸੇ ਚੀਜ਼ ਦੀ ਕੋਈ ਤ੍ਰੇਹ ਨਹੀਂ ਹੈ, ਲੋਭ ਨਹੀਂ ਹੈ, ਲਾਲਚ ਨਹੀਂ ਹੈ, ਉਹਨੂੰ ਕੁਝ ਨਹੀਂ ਵਿਆਪਦਾ। ਉਹਦੇ ਲਈ ਸਭ ਇੱਕ ਸਮਾਨ ਨੇ। ਮੇਰੇ ਸਤਿਗੁਰੂ ਤੂੰ ਕਰਤਾ, ਤੂੰ ਮੇਰਾ ਕਰਤਾ, ਤੂੰ ਮੇਰਾ ਕਰਤਾ ਪੁਰਖ ਹੈ, ਮਾਲਕ ਹੈ, ਠਾਕੁਰ ਮੇਰਾ ਅਤਿ ਭਾਰਾ, ਬੜਾ ਵੱਡਾ ਤੂੰ, ਕਿੱਡਾ ਵੱਡਾ ਕਰਤਾ ਪੁਰਖ ਹੈ। ਕੋਟ ਬ੍ਰਹਮੰਡ ਕੋ ਸਵਰ, ਸੁਆਮੀ ਠਾਕੁਰ ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਸਾਜ ਸਮਾਲੈ ਗੁਣੇ ਮੂਰਖ ਜਾਤਾ ਰੇ। ਇੱਕ ਨਹੀਂ, ਦੋ ਨਹੀਂ, ਕਰੋੜਾਂ ਧਰਤੀਆਂ, ਖੰਡਾਂ, ਬ੍ਰਹਮੰਡਾਂ ਦਾ ਮਾਲਕ ਹੈ। ਕਰੋੜਾਂ ਕਰੋੜਾਂ ਕੁਦਰਤਾਂ ਰਚੀਆਂ ਨੇ। ਕੋਟ ਬ੍ਰਹਮੇ ਧਰ ਜਗ ਸਾਜਨ ਲਾਏ, ਕਰੋੜਾਂ ਨੇ ਸਾਜੇ ਜਿਹੜੇ ਧਰਤੀਆਂ ਦਾ ਬਣਤਰ ਕਰਨੀ ਕਰਦੇ ਨੇ। ਕਰੋੜਾਂ ਐਸੇ ਐਸਿਆਂ ਦੀ ਡਿਊਟੀ ਲਾਈ ਹੈ ਜਿਹੜੇ ਵਿਨਾਸ਼ ਕਰਦੇ ਨੇ। ਕਰੋੜਾਂ ਧਰਮ ਰਾਜੇ ਨੇ ਜਿਹੜੇ ਨਿਆਂ ਕਰਦੇ ਨੇ। ਕਹਿੰਦਾ ਮਤਲਬ ਤੂੰ ਇੱਕ ਨਹੀਂ ਕਰੋੜਾਂ ਧਰਤੀਆਂ ਦਾ ਮਾਲਕ ਹੈ, ਸਭ ਦਾ ਕਰਨਹਾਰਾ ਵੀ ਹੈ। ਹਾਂ ਸੇਵਕ ਤੇਰਾ, ਇੱਥੇ ਹੋ ਹੰਕਾਰ ਲਈ ਨਹੀਂ, ਆਪਣੀ ਅਪਣਤ ਭਾਵ ਆਪਣਾ ਨੀਵਾਂਪਣ ਦਿਖਾਉਣ ਲਈ ਮੈਂ ਸੇਵਕ ਹਾਂ ਤੇਰੇ ਦਰ ਦਾ, ਤੇਰਾ ਸੇਵਕ, ਤੇਰਾ ਨੌਕਰ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਅਤਿ ਭਾਰਾ, ਮੈਂ ਚਾਕਰ ਹਾਂ ਤੇਰਾ। ਕਿਉਂ? ਕਿਉਂਕਿ ਤੂੰ ਵਡੇਰਾ ਹੈ, ਸਭ ਤੋਂ ਪਤਵੰਤਾ ਹੈ, ਸੱਚ ਰਹਿਣ ਵਾਲਾ ਤੂੰ ਇੱਕ ਹੀ ਹੈ। ਮੇਰੇ ਸਤਿਗੁਰੂ ਮੈਂ ਤੇਰਾ ਸੇਵਕ ਹਾਂ। ਸ਼ਰਨ ਗਹੀ ਪ੍ਰਭੂ ਗੁਣੀ ਗਹੇਰਾ ਰਹਾਉ, ਮੈਂ ਤੇਰੀ ਸ਼ਰਨ ਵਿੱਚ ਆਇਆ। ਗੁਣੀ ਗਹੇਰਾ ਭਾਵ ਗੁਣਾਂ ਦੇ ਸਾਗਰ, ਇਹ ਗੁਣਾਂ ਦੇ ਸੋਮੇ ਪ੍ਰਮਾਤਮਾ, ਤੇਰੀ ਸ਼ਰਨ ਵਿੱਚ ਮੈਂ ਆਇਆ। ਤੂੰ ਗੁਣਾਂ ਦਾ ਗਹਿਰਾ ਭਾਵ ਗੁਣਾਂ ਦਾ ਖਜ਼ਾਨਾ ਹੈ। ਤੇਰੇ ਗੁਣ ਕੇ ਤੇਰੀ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਠਾਕੁਰ ਭਗਵਾਨਾ। ਕਿਹੜੇ ਕਿਹੜੇ ਗੁਣ ਗਾਣਾ, ਕਿਹੜੀ ਕਿਹੜੀ ਤੇਰੀ ਸਿਫਤ ਸ਼ਲਾਘਾ ਕਰਾਂ। ਤੇਰੀ ਸ਼ਲਾਘਾ ਦੁਨੀਆ ਦੇ ਪੂਰੀ ਧਰਤੀ ਨੂੰ ਕਾਗਜ਼ ਬਣਾ ਕੇ, ਤੇਰੀ ਬਨਸਪਤੀ ਨੂੰ ਕਲਮ ਬਣਾ ਕੇ, ਤੇਰੀ ਹਵਾ ਨੂੰ ਸਿਆਹੀ ਬਣਾ ਕੇ ਜੇ ਤੇਰੀ ਸਿਫਤ ਲਿਖਾਂ ਨਾ, ਐਸੀਆਂ ਕਈ ਧਰਤੀਆਂ ਲੰਘ ਜਾਣਗੀਆਂ ਪਰ ਤੇਰੀ ਸਿਫਤ ਨਹੀਂ ਪੂਰੀ ਹੋਏਗੀ। ਐਡਾ ਵੱਡਾ ਤੂੰ ਹੈ। ਜਾਪ ਸਾਹਿਬ ਤੇ ਵਡਿਆਈ ਕੀਤੀ ਹੈ ਨਾ, ਅਨੇਕਾਂ ਸ਼ਬਦ ਨੇ ਉਚਾਰਨ ਕੀਤੇ ਉਸ ਪਰਮਾਤਮਾ ਦੇ ਪਰਥਾਏ।
ਨਮੋ ਜਪ ਤਾਪ ਤਾਪੇ, ਨਮੋ ਇੰਦਰ ਇੰਦਰੇ, ਨਮੋ ਰਾਜ ਰਾਜੇ, ਅਨੇਕਾਂ ਵਡਿਆਈਆਂ ਕੀਤੀਆਂ। ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ। ਕਿਹੜੀ ਸਿਫਤ ਕਰਾਂ, ਅੱਖਰ ਨਹੀਂ ਪੂਰੇ ਆਉਂਦੇ। ਤੇ ਸਤਿਗੁਰੂ ਕਹਿੰਦੇ ਨੇ ਤੂੰ ਮੇਰਾ ਮਾਲਕ ਹੈ, ਗੁਣਾਂ ਦਾ ਖਜ਼ਾਨਾ, ਮੈਂ ਤੇਰਾ ਕੂਕਰ ਹਾਂ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਇੱਕ ਵਾਰ ਵਾਰਤਾ ਆਉਂਦੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦਰਬਾਰ ਲੱਗਿਆ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਅਕਾਲ ਤਖਤ ਦੀ ਸੰਰਚਨਾ ਵੀ ਕੀਤੀ, ਤਖਤ ਵੀ ਬਣਾਇਆ ਹੈ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਵੀ ਪੀਰੀ ਫਕੀਰੀ ਬਹੁਤ ਹੋ ਗਈ, ਅੱਜ ਤੋਂ ਬਾਅਦ ਅਮੀਰੀ ਬਹੁਤ ਹੋ ਗਈ, ਅੱਜ ਤੋਂ ਬਾਅਦ ਸ਼ਸਤਰ ਵਿੱਦਿਆ ਵੀ ਸ਼ੁਰੂ ਹੋਈ। ਸਬਰ ਸੰਤੋਖ ਬਹੁਤ ਪਰਖਿਆ ਗਿਆ। ਸ਼ਸਤਰ ਵਿੱਦਿਆ ਦੀ ਸ਼ੁਰੂਆਤ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ, ਜੋ ਕਿ ਪਿਛਲੇ ਦਿਹਾੜੀ ਬਾਰਾਂ ਤਰੀਕ ਨੂੰ ਪ੍ਰਕਾਸ਼ ਪੁਰਬ ਸਤਿਗੁਰਾਂ ਦਾ ਲੰਘ ਕੇ ਗਿਆ। ਸਤਿਗੁਰੂ ਦਰਬਾਰ ਲੱਗਿਆ ਹੋਇਆ, ਦਰਬਾਰ ਦੀ ਸਮਾਪਤੀ ਤੋਂ ਉਪਰੰਤ ਸਤਿਗੁਰੂ ਬਗੀਚੇ ਵਿੱਚ ਘੁੰਮਣ ਜਾਂਦੇ ਨੇ ਤੇ ਕੋਲ ਦੂਰ ਇੱਕ ਸਿੱਖ ਦੀ ਨਜ਼ਰ ਪੈਂਦੀ ਹੈ। ਉੱਥੇ ਕੋਈ ਲੱਕੜ ਦਾ ਘੜਾ ਜਿਵੇਂ ਟੁੱਟ ਕੇ ਟੰਗਿਆ ਹੋਇਆ ਹੁੰਦਾ ਹੈ, ਉਹਦੇ ਵਿੱਚ ਲਿਸ਼ਕੋਰ ਪੈਂਦੀ ਹੈ ਤੇ ਉਹ ਲਿਸ਼ਕੋਰ ਇੰਜ ਲੱਗਦਾ ਜਿਵੇਂ ਸੂਰਜ ਤਪ ਰਿਹਾ ਹੋਵੇ, ਸੂਰਜ ਹੀ ਹੋਵੇ ਧਰਤੀ ਤੇ ਆ ਗਿਆ। ਸਿੱਖ ਨੇ ਬੇਨਤੀ ਕੀਤੀ, ਸਤਿਗੁਰੂ ਸੂਰਜ ਤਾਂ ਆਪਾਂ ਜਾਣਦੇ ਹਾਂ ਤੇ ਇਹ ਕੀ ਹੈ? ਸਤਿਗੁਰੂ ਇਹ ਗੱਲ ਨਹੀਂ ਸਮਝ ਆਈ, ਸੂਰਜ ਤਾਂ ਹੈ ਨਹੀਂ, ਇਹ ਇੱਕ ਭਾਂਡਾ ਆ, ਮਿੱਟੀ ਦਾ ਬਣਿਆ ਭਾਂਡਾ, ਪਰ ਇਹ ਚਮਕ ਕਿਉਂ ਮਾਰ ਰਿਹਾ? ਸਮਝ ਨਹੀਂ ਆਈ ਇਸ ਚੀਜ਼ ਦੀ। ਚਮਕ ਇਸ ਤਰ੍ਹਾਂ ਰਹੀ ਹੈ ਜਿਵੇਂ ਸੂਰਜ ਹੋਵੇ, ਪਰ ਸੂਰਜ ਹੈ ਨਹੀਂ, ਚਮਕ ਸੂਰਜ ਵਰਗੀ ਹੈ। ਫਿਰ ਜਿਹੜਾ ਸਤਿਗੁਰਾਂ ਨੇ ਉਸ ਸਮੇਂ ਉਸ ਸਿੱਖ ਨੂੰ ਉਸ ਸਿੱਖ ਦੇ ਪ੍ਰਥਾਏ ਉਪਦੇਸ਼ ਦਿੱਤਾ ਨਾ, ਸਾਡੇ ਲਈ ਵੀ ਬੜਾ ਕੀਮਤੀ ਹੈ। ਸਤਿਗੁਰੂ ਕਹਿੰਦੇ ਭਾਈ ਇਹ ਭਾਂਡਾ ਜਦ ਤੱਕ ਪੂਰੇ ਆਪਣੇ ਅਸਲੀ ਰੂਪ ਵਿੱਚ ਸੀ, ਇਹਦੇ ਵਿੱਚ ਦੁੱਧ ਵੀ ਸੀ, ਮੱਖਣ ਵੀ ਰਿੜਕਿਆ ਗਿਆ ਤੇ ਘਿਓ ਬਣਿਆ ਇਹਦੇ ਵਿੱਚ। ਘਿਓ ਬਣਨ ਕਰਕੇ ਉਹਦੀ ਤਧਿਆਈ ਇਸ ਦੇ ਵਿੱਚ ਰਹਿ ਗਈ। ਭਾਣਾ ਵਾਪਰਿਆ, ਘੜਾ ਟੁੱਟਿਆ ਹੈ ਤਾਂ ਟੁੱਟ ਕੇ ਇਹਦੀ ਪੱਚਰ ਉੱਪਰ ਰਹਿ ਗਈ ਹੈ, ਪਰ ਉਹਦੀ ਤਧਿਆਈ ਨਹੀਂ ਗਈ। ਤੇ ਉਹ ਤਧਿਆਈ ਕਰਕੇ ਰੋਸ਼ਨੀ ਪੈਂਦੀ ਹੈ ਜਿਹੜੀ ਤਧਿਆਈ ਤੇ, ਤੇ ਉਹ ਚਮਕਦਾ ਇਸ ਤਰ੍ਹਾਂ ਹੈ ਜਿਵੇਂ ਸੂਰਜ ਚਮਕਦਾ ਹੋਵੇ।
ਸਤਿਗੁਰੂ ਸਮਝ ਨਹੀਂ ਆਈ ਗੱਲ। ਫਿਰ ਸਤਿਗੁਰਾਂ ਨੇ ਸਮਝਾਇਆ, ਕਹਿੰਦੇ ਭਾਈ ਜਿਹੜਾ ਤਾਂ ਗੁਰੂ ਦੇ ਰੰਗ ਵਿੱਚ ਰੰਗਿਆ ਗਿਆ, ਜਿਹੜਾ ਗੁਰੂ ਨਾਲ ਇੱਕਮਿਕ ਹੋ ਗਿਆ, ਚਾਹੇ ਕਿੰਨੇ ਮਰਜ਼ੀਆਂ ਵੱਡੀਆਂ ਮੁਸੀਬਤਾਂ ਆਣ, ਦੁੱਖ ਤਕਲੀਫਾਂ ਆਣ, ਅੱਤ ਦਾ ਦੁੱਖ ਵੀ ਆ ਜਾਏ, ਟੁੱਟ ਵੀ ਜਾਏ, ਸਰੀਰਕ ਕਰਕੇ ਵੀ ਭਾਵੇਂ ਰਹਿ ਜਾਏ, ਪਰ ਜਿਹੜੇ ਗੁਰੂ ਦੇ ਨਾਮ ਦੀ ਰੰਗ ਰੂਪੀ ਧਧਿਆਈ ਲੱਗੀ ਹੈ ਨਾ, ਇਹ ਕਦੇ ਨਹੀਂ ਉਤਰਦੀ। ਜਿਹੜਾ ਨਾਮ ਦੇ ਵਿੱਚ ਰੰਗਿਆ, ਬੰਦ ਬੰਦ ਵੀ ਕੱਟਿਆ ਜਾਏ, ਭਾਈ ਮਣੀ ਸਿੰਘ ਵਾਂਗ, ਭਾਈ ਸਤੀ ਦਾਸ ਵਾਂਗ, ਭਾਈ ਦਿਆਲਾ ਜੀ ਵਾਂਗ ਉਬਾਲਿਆ ਵੀ ਜਾਏ, ਪਰ ਧਧਿਆਈ ਨਹੀਂ ਜਾਂਦੀ ਗੁਰਸਿੱਖਾ। ਇਹ ਧਧਿਆਈ ਗੁਰੂ ਦੇ ਨਾਮ ਰਸੀਆਂ ਦੇ ਕੋਲ ਹੁੰਦੀ ਹੈ। ਉਹਨਾਂ ਦਾ ਅੱਤ ਦਾ ਦੁੱਖ ਆ ਜਾਏ, ਦੁੱਖ ਸੁੱਖ ਦੇ ਸਮ ਕਰ ਜਾਣਾ ਹੈ, ਦੋਨਾਂ ਨੂੰ ਇੱਕ ਕਰਕੇ ਜਾਣਦੇ ਆ। ਤੇ ਸਾਡੇ ਤੇ ਦੁੱਖ ਸੁੱਖ ਜਾਪਦਾ ਹੈ, ਜੇ ਦੁੱਖ ਸਾਨੂੰ ਫੀਲ ਹੁੰਦਾ, ਸੁੱਖ ਫੀਲ ਹੁੰਦਾ, ਇਹਦਾ ਮਤਲਬ ਅਸੀਂ ਅਜੇ ਇਸ ਤੋਂ ਉੱਠੇ ਨਹੀਂ। ਪਰ ਸਤਿਗੁਰ ਦੀ ਬਾਣੀ ਕਹਿੰਦੀ ਹੈ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਦੁਨਿਆਵੀ ਰਸ ਕਸ ਚੰਗੇ ਨਹੀਂ ਲੱਗਣਗੇ ਫਿਰ। ਪਰ ਜਦੋਂ ਇਹ ਛੱਡੇਗਾ, ਧਧਿਆਈ ਤਾਂ ਤਾਂ ਚੜੇਗੀ ਨਾ, ਰੰਗ ਤਾਂ ਤਾਂ ਚੜੇਗਾ ਜਦੋਂ ਪਹਿਲਾ ਰੰਗ ਮਾਇਆ ਦਾ ਲਾਹੇਗਾ, ਤੇ ਮਾਇਆ ਦਾ ਰੰਗ ਗੁਰੂ ਦੀ ਹਜ਼ੂਰੀ ਆ ਕੇ ਉਤਰੇਗਾ। ਭਰੀਐ ਮਤ ਪਾਪਾਂ ਕੇ ਸੰਗੋ ਧੋਪੈ ਨਾਮੈ ਕੈ ਰੰਗ। ਨਾਮ ਜਪਿਆ ਨਹੀਂ, ਕਹਿੰਦਾ ਵੀ ਮਨ ਸਾਫ਼ ਹੋ ਜਾਏ, ਗੁਰੂ ਦੀ ਰੰਗਤ ਲੱਗ ਜਾਏ, ਸਤਿਗੁਰੂ ਕਹਿੰਦੇ ਹੋ ਹੀ ਨਹੀਂ ਸਕਦਾ। ਕਿਉਂਕਿ ਗੱਡੀ ਚਲਾਉਣ ਤੋਂ ਪਹਿਲਾਂ ਗੱਡੀ ਦੀ ਟ੍ਰੇਨਿੰਗ ਲੈਂਦੀ ਲੈਣੀ ਪੈਂਦੀ ਹੈ ਡਰਾਈਵਿੰਗ ਦੀ। ਜਿਵੇਂ ਭਾਈ ਤੀਰਥੇ ਨੂੰ ਕਿਹਾ ਸੀ ਨਾ ਸਤਿਗੁਰਾਂ ਨੇ, ਭਾਈ ਤੀਰਥਾ ਸਿੱਖੀ ਤੇ ਸਿੱਖੀ ਨਹੀਂ ਟਿਕਣੀ, ਸਿੱਖੀ ਤੇ ਸਿੱਖੀ ਨਹੀਂ ਟਿਕਣੀ। ਫਿਰ ਜਦੋਂ ਸਤਿਗੁਰਾਂ ਦੇ ਅਰਪਣ ਹੋਏ ਹੈ, ਸਮਰਪਣ ਹੋਇਆ ਸਤਿਗੁਰਾਂ ਦੇ ਸਨਮੁਖ, ਫਿਰ ਮੰਝ ਦੀ ਨਾਮ ਦੀ ਦਾਤ ਬਖਸ਼ਿਸ਼ ਕਰਕੇ ਸਤਿਗੁਰਾਂ ਨੇ ਨਿਵਾਜਿਆ ਵੀ ਆ। ਫਿਰ ਅੱਜ ਭਾਈ ਮੰਝ ਦੇ ਨਾਮ ਤੇ ਗੁਰਦੁਆਰੇ ਬਣੇ ਨੇ, ਅਨੇਕਾਂ ਅਨੇਕਾਂ ਸਥਾਨ ਨੇ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਲਤਾ ਸਭ ਦਾ ਲੰਘਣ ਹਾਰਾ। ਐਸੀਆਂ ਨਿਵਾਜ ਬਖਸ਼ਿਸ਼ਾਂ, ਰੰਗ ਤੇ ਰੰਗ ਨਹੀਂ ਚੜਦਾ, ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਆਪਣੀ ਮੱਤ ਤੇ ਕਦੇ ਗੁਰੂ ਦੀ ਬਖਸ਼ਿਸ਼ ਨਹੀਂ ਹੁੰਦੀ। ਮੱਤ ਛੱਡ ਕੇ ਗੁਰੂ ਦੇ ਅੱਗੇ ਨਿਉਣ ਦੀ ਅਰਦਾਸ ਕਰਨ ਦੀ ਜਾਚ ਦੱਸਦੇ ਨੇ। ਤੇ ਜਿਹੜਾ ਰੰਗ ਵਿੱਚ ਰੰਗਿਆ ਗਿਆ, ਅੱਤ ਦੀ ਮੁਸੀਬਤ ਆ ਜਾਏ ਤਾਂ ਵੀ ਉਸੇ ਤਰ੍ਹਾਂ ਰਹਿੰਦਾ ਹੈ, ਕਿਉਂਕਿ ਉਹਨੂੰ ਨਾ ਤਾਂ ਦੁੱਖ, ਨਾ ਸੁੱਖ, ਨਾ ਅਮੀਰੀ, ਨਾ ਗਰੀਬੀ, ਕੁਝ ਵਿਆਪਦਾ ਨਹੀਂ। ਭੋਗਦਾ ਸਭ ਕੁਝ ਪਰ ਵਿਆਪਕ ਨਹੀਂ ਹੁੰਦਾ।
ਖਚਤ ਨਹੀਂ ਹੁੰਦਾ ਉਹਦੇ ਵਿੱਚ। ਸਾਨੂੰ ਅੱਤ ਦਾ ਦੁੱਖ ਆ ਜਾਏ, ਅਸੀਂ ਵਿਰਾਗ 'ਚ ਆ ਜਾਂਦੇ ਹਾਂ, ਅੱਤ ਦਾ ਸੁੱਖ ਆ ਜਾਏ, ਉਲਾਸ 'ਚ ਆ ਜਾਂਦੇ ਹਾਂ। ਪਰ ਜਿਹੜਾ ਪੂਰਨ ਹੁੰਦਾ ਹੈ ਉਹ ਕਦੇ ਡੋਲਦਾ ਨਹੀਂ ਹੈ। ਆਸਾ ਮਹੱਲਾ ਪੰਜਵਾਂ। ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ। ਸਤਿਗੁਰੂ ਕਹਿੰਦੇ ਨੇ ਮੇਰੇ ਸਤਿਗੁਰੂ, ਮੇਰੇ ਪਰਮਾਤਮਾ, ਤੂੰ ਮੇਰਾ ਤਰੰਗ, ਤੂੰ ਮੇਰਾ ਸਮੁੰਦਰ ਹੈ, ਹਮ ਮੀਨ ਤੁਮਾਰੇ, ਮੈਂ ਤੇਰੀ ਇੱਕ ਛੋਟੀ ਜਿਹੀ ਮੱਛੀ ਹਾਂ। ਹੁਣ ਮੱਛੀ ਕਵੇ ਵੀ ਮੈਂ ਸਮੁੰਦਰ ਦਾ ਅੰਤ ਪਾ ਲਵਾਂ, ਇਹ ਨਹੀਂ ਹੋ ਸਕਦਾ, ਕਿਉਂਕਿ ਮੱਛੀ ਦੀ ਜਿੰਨੀ ਡੂੰਘਾਈ ਤੇ ਜਿੰਨੀ ਕੁ ਜਾ ਸਕਦੀ ਹੈ, ਸਮੁੰਦਰ ਤਾਂ ਕਈ ਗੁਣਾ ਡੂੰਘਾ ਹੈ। ਕਹਿੰਦੇ ਜਿੰਨੀ ਵਡਿਆਈ ਕਰੇਗਾ ਇਹ ਸਮੁੰਦਰ ਹੋਰ ਡੂੰਘਾ ਹੈ, ਇਹਦਾ ਕੋਈ ਅੰਤ ਨਹੀਂ, ਕਿਉਂਕਿ ਅੰਤ ਕਾਰਨ ਕੇਤੇ ਬਿਲ ਲਾਹੇ ਤਾਂ ਕਿ ਅੰਤ ਨਾ ਪਾਏ ਜਾਏ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਨਾ ਕਿਆ ਅੰਤ ਪੈ ਸਕਦਾ, ਨਾ ਜਪਿਆ ਅੰਤ ਪੈ ਸਕਦਾ, ਨਾ ਉਹਨੂੰ ਤੱਕਿਆ ਅੰਤ ਪੈ ਸਕਦਾ, ਨਾ ਉਹਦੀ ਕੁਦਰਤ ਦਾ ਆਨੰਦ ਮਾਣਿਆ ਅੰਤ ਪੈਂਦਾ। ਅੰਤ ਨਹੀਂ ਹੈ, ਕਿਉਂਕਿ ਜਿਹੜਾ ਹੈ ਹੀ ਇਨਫਿਨਿਟੀ, ਇਨਫਿਨਿਟੀ ਦਾ ਕੋਈ ਅੰਤ ਨਹੀਂ। ਹਰੇਕ ਚੀਜ਼ ਦਾ ਜਿਹੜੀ ਪੈਦਾਇਸ਼ ਹੈ ਉਹਦਾ ਅੰਤ ਹੈ, ਉਹ ਜਿਹੜਾ ਪੈਦਾਇਸ਼ ਹੀ ਨਹੀਂ ਹੋਇਆ ਉਹਦਾ ਅੰਤ ਕਿੱਥੋਂ ਲੱਭ ਲਏਗਾ? ਨਾ ਤਿਸ ਮਾਏ ਨਾ ਬਾਪ ਕਮਾਇਆ, ਇਹ ਅਪਰੰਪਰ ਹੋਤਾ ਆਇਆ। ਜਿਹੜਾ ਮਾਂ ਨਹੀਂ ਹੈ, ਕੋਈ ਬਾਪ ਨਹੀਂ, ਉਹਦਾ ਅੰਤ ਕਿੱਥੋਂ ਲੱਭ ਲਏਗਾ? ਨਹੀਂ ਮਿਲਦਾ ਨਾ। ਤੇ ਸਤਿਗੁਰੂ ਕਹਿੰਦੇ, ਕਹਿੰਦੇ ਤੂੰ ਮੇਰਾ ਸਮੁੰਦਰ ਹੈ ਤੇ ਮੈਂ ਇੱਕ ਤੇਰੀ ਮੱਛੀ ਹਾਂ। ਤੂੰ ਮੇਰਾ ਠਾਕੁਰ ਹਮ ਤੇਰੇ ਦੁਆਰੇ, ਤੂੰ ਮੇਰਾ ਮਾਲਕ ਹੈ ਤੇ ਮੈਂ ਤੇਰੇ ਦਰ ਦਾ ਭਿਖਾਰੀ। ਹਮ ਭਿਖਕ ਭਿਖਾਰੀ ਤੇਰੇ, ਤੂੰ ਨਿਜ ਬਹਿਤਾ ਦਾਤਾ। ਜਗਤ ਭਿਖਾਰੀ ਫਿਰਦਾ ਸਭ ਕੋ ਦਾਤਾ ਰਾਮ। ਸਾਰਾ ਜਗਤ ਭਿਖਾਰੀਆਂ ਦੇ ਵਾਂਗ ਫਿਰ ਰਿਹਾ, ਵਰਦਾਤਾ ਵੰਡਣ ਵਾਲਾ ਇੱਕ ਪ੍ਰਮਾਤਮਾ ਹੀ ਹੈ। ਕੋਈ ਧੀਆਂ ਪੁੱਤਰਾਂ ਦੀ ਇੱਛਾ ਰੱਖਦਾ, ਕੋਈ ਧਨ ਦੌਲਤ ਦੀ ਇੱਛਾ, ਕੋਈ ਐਸ਼ੋ ਵਰਜ ਦੀ ਇੱਛਾ ਰੱਖਦਾ, ਕੋਈ ਇਹ ਆਪਦੀ ਨੌਕਰੀ ਚਾਕਰੀ ਦੀ ਇੱਛਾ ਰੱਖਦਾ, ਪਰ ਮੇਰੇ ਸਤਿਗੁਰੂ ਮੈਂ ਤੇਰੇ ਦਰ ਤੇ ਆਇਆ, ਤੂੰ ਰੱਖਣਾ ਕਰ, ਤੂੰ ਮੇਰਾ ਮਾਲਕ ਹੈ। ਤੂੰ ਮੇਰਾ ਕਰਤਾ ਹੂੰ ਸੇਵਕ ਤੇਰਾ, ਸ਼ਰਨ ਗਈ ਪ੍ਰਭ ਗੁਣੀ ਗਏ ਰਹਾਉ। ਤੂੰ ਮੇਰਾ ਕਰਤਾ ਮਾਲਕ ਹੈ, ਮੈਂ ਤੇਰਾ ਨੌਕਰ ਤੇਰਾ ਸੇਵਕ ਹਾਂ। ਮੈਂ ਤੇਰੀ ਸ਼ਰਨ ਵਿੱਚ ਆਇਆ ਤਾਂ ਤੂੰ ਗੁਣਾਂ ਦਾ ਸਾਗਰ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਜਾਂਦੇ। ਤੂੰ ਮੇਰਾ ਜੀਵਨ ਤੂੰ ਆਧਾਰ, ਤੂੰ ਹੀ ਮੇਰਾ ਜੀਵਨ ਹੈ। ਨਾਮ ਜਪਦਾ ਜੀਵਨ ਆਖਾਂ ਜੀਵਾਂ ਵਿਸਰੈ ਮਰ ਜਾਓ। ਨਾਮ ਜਪਦਾ ਤੇ ਮੈਂ ਜਿਉਂਦਾ ਨਹੀਂ ਤਾਂ ਮਰਿਆ ਬਰਾਬਰ।
ਤੂੰ ਆਧਾਰ ਤੇ ਮੇਰਾ ਆਸਰਾ ਵੀ ਤੂੰ ਹੀ ਹੈ। ਤੁਝੈ ਪੇਖ ਬਿਗਸੈ ਕਉ ਲਾਰ। ਜਦੋਂ ਤੈਨੂੰ ਤੱਕਣਾ ਕਰਦਾ, ਤੇਰੀ ਵਡਿਆਈ ਸਿਫਤ ਸ਼ਲਾਘਾ ਕਰਦਾ ਤੇ ਮਨ ਖਿੜ ਜਾਂਦਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾ, ਅਮਲੀ ਜੀਵੈ ਅਮਲ ਖਾਏ। ਜਿਵੇਂ ਸ਼ਰਾਬੀ ਸ਼ਰਾਬ ਪੀ ਕੇ, ਅਮਲੀ ਅਮਲ ਖਾ ਕੇ, ਨਸ਼ੇੜੀ ਨਸ਼ਾ ਕਰਕੇ ਖੁਸ਼ ਹੁੰਦਾ ਹੈ, ਮੇਰੇ ਸਤਿਗੁਰੂ ਮੈਨੂੰ ਵੀ ਤੇਰੇ ਨਾਮ ਦਾ ਨਸ਼ਾ ਹੈ, ਤੇਰੇ ਨਾਮ ਨੂੰ ਜਪਣਾ ਕਰਦਾ, ਤੇਰੀ ਵਡਿਆਈ ਕਰਦਾ, ਤੇਰੀ ਵਿਚਾਰ ਕਰਦਾ, ਮਨ ਖੁਸ਼ ਹੁੰਦਾ ਹੈ। ਕਿਧਰੇ ਦੁਨੀਆ ਦੁਨੀਆ ਦੀ ਖੁਸ਼ਾਮਦ ਦੇ ਵਿੱਚੋਂ ਛੱਡ ਕੇ, ਬਚ ਕੇ ਪਰਮਾਤਮਾ ਦੀ ਖੁਸ਼ਾਮਦ ਦੇ ਵਿੱਚ ਜਦੋਂ ਆਨੰਦ ਮਾਣਨ ਲੱਗ ਗਿਆ ਨਾ, ਤੇ ਫਿਰ ਸਤਿਗੁਰੂ ਕਹਿੰਦੇ ਨੇ ਨਿਕਟ ਬੁੱਝੈ ਸੋ ਬੁਰਾ ਕਿਉ ਕਰੈ। ਫਿਰ ਕਦੇ ਸੁਪਨੇ 'ਚ ਬੁਰਾ ਨਹੀਂ ਸੋਚੇਗਾ ਨਾ ਕਰੇਗਾ, ਕਿਉਂਕਿ ਤੂੰ ਨੇੜੇ ਵਸਦਾ ਜਾਣ ਲਿਆ ਉਹਨੂੰ। ਤੁਝੇ ਪੇਖ ਬਿਗਸੈ ਕਉ ਲਾਰ, ਜਿਵੇਂ ਕਮਲ ਫੁੱਲ ਖਿੜਦਾ ਹੈ, ਇਵੇਂ ਤੇਰੀ ਵਡਿਆਈ ਕਰਕੇ, ਤੇਰੀ ਸਿਫਤ ਕਰਕੇ, ਤੇਰੇ ਦੀਦਾਰੇ ਕਰਕੇ, ਤੇਰੀ ਕੁਦਰਤ ਦੇ ਦੀਦਾਰੇ ਕਰਕੇ ਮਨ ਖਿੜਾਓ ਵਿੱਚ ਆ ਜਾਂਦਾ ਹੈ। ਤੂੰ ਮੇਰੀ ਪਤ, ਤੂੰ ਮੇਰੀ ਗਤ, ਪਤ ਤੂੰ ਪਰਵਾਨ। ਤੂੰ ਮੇਰੀ ਗਤ ਹੈ, ਮੇਰੀ ਗਤੀ ਕਰਾਉਣ ਵਾਲਾ ਵੀ ਤੂੰ ਹੈ, ਪਤ ਮੇਰੀ ਇੱਜ਼ਤ ਵੀ ਤੂੰ ਹੈ ਤੇ ਪ੍ਰਵਾਨ ਵੀ ਤੂੰ ਕਰਨਾ ਹੈ। ਤੂੰ ਸਮਰੱਥ ਮੈਂ ਤੇਰਾ ਤਾਣ, ਤੂੰ ਸਮਰੱਥ ਹੈ, ਸਰਬ ਕਲਾ ਸੰਪੂਰਨ। ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰਜਾਮੀ। ਤੂੰ ਇੱਕੋ ਹੀ ਹੈ ਜਿਹੜਾ ਰਾਖਾ ਹੈ ਸਾਰੀ ਕਾਇਨਾਤ ਕੁੱਲ ਜਹਾਨ ਦਾ। ਚਾਹੇ ਤੇ ਇੱਕ ਸਕਿੰਟ ਲੱਗੇ ਸਾਰੀ ਕੁਦਰਤ ਨਾਸ ਕਰ ਸਕਦਾ ਹੈ, ਤੇ ਚਾਹੇ ਇੱਕ ਸਕਿੰਟ ਵਿੱਚ ਧਰਤੀ ਵਰਗੀਆਂ ਕਈ ਧਰਤੀਆਂ ਬਣਾ ਸਕਦਾ ਹੈ। ਤੇ ਸਤਿਗੁਰੂ ਤੂੰ ਸਮਰੱਥ ਹੈ ਹਰੇਕ ਕਲਾ ਦੇ, ਤੂੰ ਮੈਂ, ਮੈਂ ਤੇਰਾ ਤਾਣ ਤੇ ਮੈਨੂੰ ਬਲ ਵੀ ਤੇਰਾ, ਜ਼ੋਰ ਵੀ ਤੇਰਾ। ਅਣਦਿਨ ਜਪਾਂ ਨਾਮ ਗੁਣ ਤਾਸ। ਅਣਦਿਨ, ਦਿਨ ਰਾਤ ਤੇ ਅਣਦਿਨ, ਇਹ ਦੋ ਲਫ਼ਜ਼ ਆਉਂਦੇ ਨੇ ਬਾਣੀ ਵਿੱਚ, ਦੋਨਾਂ ਦੇ ਅਰਥ ਇੱਕੋ ਨੇ ਪਰ ਉਚਾਰਨ ਵਿੱਚ ਫਰਕ ਹੈ। ਅਣਦਿਨ ਭਾਵ ਦਿਨ ਰਾਤ, ਜਪਾਉ ਜਪਣਾ ਕਰਦਾ, ਨਾਮ ਗੁਣ ਤਾਸ, ਹੀ ਗੁਣਾਂ ਦੇ ਸਾਗਰ, ਗੁਣਾਂ ਦੇ ਸੋਮੇ ਪ੍ਰਮਾਤਮਾ, ਤੇਰਾ ਨਾਮ ਦਿਨ ਰਾਤ ਜਪਦਾ, ਤੇਰੀ ਵਡਿਆਈ ਕਰਦਾ। ਨਾਨਕ ਕੀ ਪ੍ਰਭ ਪਹਿ ਅਰਦਾਸ। ਨਾਨਕ ਕੀ, ਕਹਿੰਦੇ ਦਾਸ ਨਾਨਕ ਦੀ ਇਹੀ ਅਰਦਾਸ ਹੈ, ਮੇਰੇ ਸਤਿਗੁਰੂ ਇਸੇ ਤਰ੍ਹਾਂ ਤੇਰਾ ਨਾਮ ਜਪਦਾ ਰਹਾਂ, ਅੱਠੋਂ ਪਹਿਰ ਤੈਨੂੰ ਧਿਆਂਦਾ ਰਹਾਂ, ਤੇਰੀ ਸਿਫਤ ਸ਼ਲਾਘਾ ਕਰਦਾ ਰਹਾਂ, ਇਹ ਦਾਤ ਬਖਸ਼ਿਸ਼ ਕਰਕੇ ਨਿਵਾਜਦਾ ਰਹਿ। ਨਹੀਂ ਤਾਂ ਇਸ ਸੰਸਾਰ ਦੀ ਮਾਇਆ ਦਾ ਇਹ ਨਹੀਂ ਪਤਾ ਕਦੋਂ ਛਲ ਮਾਰ ਜੇ, ਕਦੋਂ ਮੇਰਾ ਮਨ ਡੋਲ ਜਾਏ। ਮੇਰੇ ਸਤਿਗੁਰੂ ਮੇਰਾ ਆਸਰਾ ਵੀ ਤੂੰ ਹੈ। ਕਿਤੇ ਅਸੀਂ ਵੀ ਅਰਦਾਸ ਇਸ ਤਰ੍ਹਾਂ ਕਰੀਏ ਵੀ ਮੈਂ ਤੂੰ ਸਮੁੰਦਰ ਹੈ, ਮੈਂ ਮੱਛੀ ਹਾਂ, ਤੂੰ ਮੇਰਾ ਮਾਲਕ ਹੈ, ਮੈਂ ਤੇਰੇ ਦੁਆਰੇ ਤੇ ਮੰਗਤਾ ਆਇਆ, ਤੂੰ ਕਰਨ ਵਾਲਾ, ਮੈਂ ਨੌਕਰ ਹਾਂ, ਤੂੰ ਮੇਰੇ ਸਤਿਗੁਰੂ ਗੁਣਾਂ ਦਾ ਸਾਗਰ ਹੈ, ਮੈਂ ਤੇਰੀ ਸ਼ਰਨ ਵਿੱਚ ਆਇਆ, ਤੂੰ ਮੇਰਾ ਆਸਰਾ ਹੈ, ਜੀਵਨ ਹੈ, ਜੀਵਨ ਦਾ ਆਧਾਰ ਹੈ, ਤੈਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਤੇਰੀ ਸਿਫਤ ਕਰਕੇ, ਤੂੰ ਹੀ ਮੇਰੀ ਗਤੀ ਕਰਨੀ ਹੈ, ਤੂੰ ਹੀ ਮੇਰੀ ਇੱਜ਼ਤ ਹੈ ਤੇ ਤੂੰ ਹੀ ਮੈਨੂੰ ਪ੍ਰਵਾਨ ਕਰਾਉਣਾ, ਤੂੰ ਹਰੇਕ ਤਰ੍ਹਾਂ ਹਰੇਕ ਕਲਾ ਸੰਪੂਰਨ ਹੈ ਤੇ ਮੈਨੂੰ ਆਸਰਾ ਵੀ ਤੇਰਾ, ਇਸ ਲਈ ਤੇਰਾ ਨਾਮ ਜਪਦਾ ਦਿਨ ਰਾਤ। ਤੇ ਨਾਨਕ ਦੀ ਇਹੀ ਅਰਦਾਸ ਹੈ। ਕਿਧਰੇ ਇਹ ਅਰਦਾਸ ਸਾਨੂੰ ਵੀ ਕਰਨੀ ਆ ਜਾਏ ਵੀ ਸਤਿਗੁਰੂ ਕਰਨ ਵਾਲਾ ਵੀ ਤੂੰ, ਕਰਾਉਣ ਵਾਲਾ ਵੀ ਤੂੰ, ਮੇਰੇ ਹੱਥ ਨਹੀਂ, ਕਿਉਂਕਿ ਇਹਦਾ ਕੋਈ ਪਤਾ ਨਹੀਂ ਕੁਦਰਤ ਕਦੋਂ ਫੇਰਾ ਮਾਰ ਕੇ ਸਿਆਣੇ ਨੂੰ ਮੂਰਖ ਤੇ ਮੂਰਖ ਨੂੰ ਸਿਆਣਾ ਗਿਆਨਵਾਨ ਬਣਾ ਦੇਵੇ, ਪਤਾ ਨਹੀਂ। ਇਸੇ ਲਈ ਸਤਿਗੁਰੂ ਕਹਿੰਦੇ ਮਤ ਤੂੰ ਮਾਣ ਕਰੈ ਜੇ ਹਉ ਕਿਛ ਜਾਣਦਾ, ਮਨ ਨਿਮਾਣਾ ਹੋਏ ਰਹੋ। ਭਾਈ ਜੇ ਕੁਝ ਪਤਾ ਹੈ, ਗਿਆਨ ਹੈ, ਸਿਆਣਾ ਹੈ ਤੇ ਨਿਮਾਣਾ ਹੋ ਕੇ ਰਹਿ। ਕਿਉਂਕਿ ਜਿਹੜੇ ਟਾਹਣ ਨੂੰ ਫਲ ਜ਼ਿਆਦਾ ਲੱਗੇ ਹੁੰਦੇ ਨੇ ਨਾ, ਜਿਹੜੇ ਦਰਖਤ ਦੇ ਟਾਹਣ ਨੂੰ ਜ਼ਿਆਦਾ ਫਲ ਲੱਗੇ ਹੋਣ, ਉਹ ਝੁੱਕ ਕੇ ਰਹਿੰਦਾ ਧਰਤੀ ਵੱਲ। ਪਰ ਜਿਹੜੇ ਮਨੁੱਖ ਨੂੰ ਜ਼ਿਆਦਾ ਗਿਆਨ ਹੋਵੇ, ਅਸਮਾਨੀ ਉਡਾਰੀ ਜ਼ਰੂਰ ਮਾਰਦਾ ਹੈ। ਪਰ ਸਤਿਗੁਰੂ ਕਹਿੰਦਾ ਝੁੱਕ ਕੇ ਰਹਿ ਤੇ ਜੋ ਚਾਹੇਗਾ ਉਹ ਮਿਲ ਜਾਏਗਾ, ਪਰ ਸ਼ਰਤ ਕੀ ਹੈ? ਮਤ ਤੂੰ ਮਾਨ ਕਰੇ। ਮਾਨ ਨਹੀਂ, ਹੰਕਾਰ ਨਹੀਂ, ਕਿਉਂਕਿ ਹਰ ਜੀਉ ਅਹੰਕਾਰ ਨਾ ਭਾਵਈ, ਕੂਕ ਵੇਦ ਪੜ੍ਹ ਸੁਣਾਵੈ। ਵੇਦ ਵੀ ਪੜ੍ਹ ਲਓ, ਇਹੀ ਲਿਖਿਆ ਹੈ ਭਾਈ ਪਰਮਾਤਮਾ ਨੂੰ ਹੰਕਾਰ ਨਹੀਂ ਚੰਗਾ ਲੱਗਦਾ। ਇਸ ਲਈ ਸਤਿਗੁਰੂ ਬਖਸ਼ਿਸ਼ ਕਰਨ, ਅਸੀਂ ਵੀ ਉਹਦਾ ਆਸਰਾ ਤੱਕ ਕੇ ਉਹਦੇ ਨਾਮ ਨਾਲ ਜੁੜਨਾ ਕਰੀਏ, ਨਾਮ ਵਿੱਚ ਇਕਮਿਕਤਾ ਪ੍ਰਾਪਤ ਕਰੀਏ, ਉੱਠਦੇ ਬਹਿੰਦੇ ਸੌਂਦੇ ਜਾਗਦੇ ਵਾਹਿਗੁਰੂ ਸਿਮਰਨ ਨਾਲ ਜੁੜੀਏ, ਜਾਪ ਕਰਦੇ ਰਹੀਏ, ਤਾਂ ਕਿ ਸਾਡਾ ਵੀ ਭਲਾ, ਸਾਡੀਆਂ ਆਉਣ ਵਾਲੀਆਂ ਕੁਲਾਂ ਦਾ ਵੀ ਭਲਾ ਹੋ ਸਕੇ, ਅਸੀਂ ਵੀ ਆਪਣਾ ਜੀਵਨ ਸਫਲਾ ਕਰਕੇ ਇਸ ਸੰਸਾਰ ਤੋਂ ਜਾ ਸਕੀਏ। ਕਿਉਂਕਿ ਸਤਿਗੁਰੂ ਕਹਿੰਦੇ ਨੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਭਾਈ ਇਸ ਮਨੁੱਖੀ ਜਾਮੇ ਵਿੱਚ ਸਿਰਫ ਕੰਮ ਧੰਦੇ ਕਰਨ ਨਹੀਂ, ਉਹ ਤਾਂ ਸਾਰੀ ਕੁੱਲ ਜਹਾਨ ਦੀ ਕੁਦਰਤ ਕਰ ਰਹੀ ਹੈ, ਚੁਰਾਸੀ ਲੱਖ ਜੂਨਾਂ ਕਰ ਰਹੀਆਂ ਨੇ, ਪਰ ਤੂੰ ਇਸ ਮਨੁੱਖੀ ਜਾਮੇ ਵਿੱਚ ਜ਼ਿੰਦਗੀ ਸਫਲੀ ਕਰਨ ਆਇਆ, ਨਾ ਕਿ ਇਹਦੇ ਨਾਲ ਪਿਆਰ ਪਾਣ, ਨਾ ਕਿ ਇਹਦੇ ਨਾਲ ਗੰਢ ਪਾਣ ਆਇਆ। ਮਨੁੱਖਾ ਜਾਮਾ ਸਫਲ ਕਰਨ ਦਾ ਪਾਵਨ ਸਮਾਂ ਮਿਲਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ।
ਅਮਲ ਕਰਨਾ ਦਿਓ ਸੀਸ, ਕਰੋ ਅਰਦਾਸ, ਸੱਚੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।